ਸਤਿ ਸ਼੍ਰੀ ਅਕਾਲ ਜੀ। ਗੁਰਲੀਨ ਪੁੱਤ, ਅੱਜ ਮੈਂ ਹਸਪਤਾਲ ਦਾਖਲ ਹੋ ਗਈ ਹਾਂ, ਤੂੰ ਆਏਂਗੀ ਨਾ? ਮੈਨੂੰ ਤਾਂ ਬੜਾ ਡਰ ਲੱਗ ਰਿਹਾ ਆ, ਪਤਾ ਨਹੀਂ ਆਪਰੇਸ਼ਨ ਕਿਹੋ ਜਿਹਾ ਹੋਣਾ ਆ। ਬਲਵਿੰਦਰ ਕੌਰ ਨੇ ਘਬਰਾ ਕੇ ਆਪਣੀ ਕੁੜੀ ਗੁਰਲੀਨ ਨੂੰ ਕਿਹਾ। ਲੈ ਮੰਮੀ, ਡਾਕਟਰ ਇਹੋ ਜਿਹੇ ਆਪਰੇਸ਼ਨ ਪਤਾ ਨਹੀਂ ਦਿਨ 'ਚ ਕਿੰਨੇ ਕਰਦੇ ਹੋਣੇ ਆ, ਤੈਨੂੰ ਤਾਂ ਐਵੇਂ ਡਰ ਲੱਗਦਾ ਆ। ਮੈਂ ਨਹੀਂ ਆ ਸਕਦੀ, ਮੈਨੂੰ ਘਰ ਬੜੇ ਕੰਮ ਆ, ਮੇਰੇ ਬਿਨਾਂ ਕੁਝ ਨਹੀਂ ਹੁੰਦਾ ਘਰ। ਵੀਰ ਤੇ ਭਾਬੀ ਵੀ ਤਾਂ ਤੇਰੇ ਕੋਲ ਹੈਗੇ ਆ, ਹੋਰ ਕਿਸੇ ਦੀ ਕੀ ਲੋੜ ਆ ਫਿਰ? ਮੈਂ ਬਾਅਦ 'ਚ ਆ ਜੂੰਗੀ ਤੇਰਾ ਪਤਾ ਲੈਣ ਜਦੋਂ ਤੂੰ ਘਰੇ ਆਏਂਗੀ। ਅੱਜ ਤਾਂ ਨਹੀਂ ਮੈਂ ਆ ਸਕਦੀ, ਪਤਾ ਨਹੀਂ ਤੈਨੂੰ ਇੰਨੀ ਸੇਵਾ ਕਰਵਾਉਣ ਦਾ ਕਿਉਂ ਸ਼ੌਂਕ ਪੈ ਗਿਆ। ਇੰਨਾ ਕਹਿ ਕੇ ਗੁਰਲੀਨ ਨੇ ਫੋਨ ਕੱਟ ਦਿੱਤਾ ਤੇ ਬਲਵਿੰਦਰ ਕੌਰ ਸਾਹਮਣੇ ਖੜੇ ਨੂੰਹ ਪੁੱਤ ਦਾ ਮੂੰਹ ਵੇਖਦੀ ਰਹਿ ਗਈ, ਜਿਹੜੇ ਕੋਲ ਖੜੇ ਉਹਨੂੰ ਹੀ ਵੇਖ ਰਹੇ ਸੀ। ਪ੍ਰਦੀਪ, ਆਹ ਵੇਖ ਸੂਟ ਕਿਹੋ ਜਿਹਾ ਆ। ਬਲਵਿੰਦਰ ਕੌਰ ਆਪਣੇ ਮੁੰਡੇ ਪ੍ਰਦੀਪ ਨੂੰ ਇੱਕ ਸੂਟ ਵਿਖਾਉਂਦੇ ਹੋਏ ਪੁੱਛਣ ਲੱਗੀ ਤਾਂ ਪ੍ਰਦੀਪ ਨੇ ਕਿਹਾ, ਸੋਹਣਾ ਆ, ਮਹਿੰਗਾ ਵੀ ਲੱਗਦਾ ਆ, ਪਰ ਤੂੰ ਕਿਉਂ ਖਰੀਦਿਆ ਏ? ਇਹ ਸੁਣ ਕੇ ਬਲਵਿੰਦਰ ਕੌਰ ਮੁਸਕਰਾਉਂਦੇ ਹੋਏ ਬੋਲੀ, ਲੈ ਕਰਵਾ ਚੌਥ ਨੇੜੇ ਹੀ ਆ ਗਿਆ, ਬਸ ਉਸੇ ਲਈ ਖਰੀਦਿਆ ਆ। ਇਹ ਸੁਣ ਕੇ ਪ੍ਰਦੀਪ ਹੈਰਾਨ ਰਹਿ ਗਿਆ ਤੇ ਬੋਲਿਆ, ਯਕੀਨ ਨਹੀਂ ਹੁੰਦਾ ਕਿ ਤੁਸੀਂ ਹਰਪ੍ਰੀਤ ਲਈ ਇੰਨਾ ਸੋਹਣਾ ਸੂਟ ਖਰੀਦਿਆ ਆ। ਤਾਂ ਬਲਵਿੰਦਰ ਕੌਰ ਝੱਟ ਬੋਲੀ, ਉਹਦੇ ਲਈ ਨਹੀਂ ਖਰੀਦਿਆ, ਉਹਦੇ ਲਈ ਤਾਂ ਉਹਦੇ ਪੇਕੇ ਭੇਜਣਗੇ, ਮੈਂ ਤਾਂ ਇਹ ਗੁਰਲੀਨ ਲਈ ਖਰੀਦਿਆ ਆ। ਇਹ ਗੱਲ ਸੁਣ ਕੇ ਪ੍ਰਦੀਪ ਹੈਰਾਨ ਹੋ ਗਿਆ, ਪਰ ਇਹ ਪਹਿਲੀ ਵਾਰ ਨਹੀਂ ਸੀ ਹੋ ਰਿਹਾ। ਫਿਰ ਵੀ ਪ੍ਰਦੀਪ ਨੇ ਆਪਣੀ ਮਾਂ ਨੂੰ ਕਿਹਾ, ਮੰਮੀ ਕਦੀ ਤਾਂ ਦੋਵਾਂ ਲਈ ਇਕੱਠਾ ਸੂਟ ਖਰੀਦ ਲਿਆ ਕਰ, ਤੂੰ ਤਾਂ ਬਸ ਗੁਰਲੀਨ ਨੂੰ ਹੀ ਖਰੀਦ ਕੇ ਭੇਜ ਦਿੰਦੀ ਆ, ਬਹੂ ਸਾਰਾ ਦਿਨ ਤੇਰੀ ਸੇਵਾ ਕਰਦੀ ਆ, ਪਰ ਤੇਰੇ ਕੋਲ ਉਹਨੂੰ ਦੇਣ ਲਈ ਕੁਝ ਨਹੀਂ ਹੁੰਦਾ। ਇਹ ਸੁਣ ਕੇ ਬਲਵਿੰਦਰ ਕੌਰ ਚਿੜ ਗਈ, ਵੇਖ ਕਿਵੇਂ ਘਰ ਵਾਲੀ ਦੀ ਹਮਾਇਤ ਕਰਦਾ ਆ, ਇਹ ਵੀ ਤਾਂ ਮੈਂ ਤੇਰੀ ਭੈਣ ਨੂੰ ਹੀ ਦੇਣਾ ਆ, ਜਿਵੇਂ ਤੇਰੀ ਘਰਵਾਲੀ ਨੂੰ ਉਹਦਾ ਭਰਾ ਲਿਆ ਕੇ ਦਿੰਦਾ ਆ, ਉਵੇਂ ਤੇਰਾ ਵੀ ਤਾਂ ਆਪਣੀ ਭੈਣ ਲਈ ਕੋਈ ਫਰਜ਼ ਬਣਦਾ ਆ ਨਾ। ਇਹ ਸੁਣ ਕੇ ਪ੍ਰਦੀਪ ਨੇ ਕਿਹਾ, ਬਿਲਕੁਲ ਫਰਜ਼ ਬਣਦਾ ਆ ਮੰਮੀ, ਪਰ ਭੈਣ ਦੇ ਵਿਆਹ ਨੂੰ 12 ਸਾਲ ਹੋ ਗਏ ਆ, ਹੋਰ ਕਿੰਨੇ ਕੁ ਸਾਲ ਤੂੰ ਇਹ ਸਾਰਾ ਕੁਝ ਕਰੇਂਗੀ? ਇਹ ਸੁਣ ਕੇ ਬਲਵਿੰਦਰ ਕੌਰ ਨੂੰ ਗੁੱਸਾ ਆ ਗਿਆ ਤੇ ਕਹਿਣ ਲੱਗੀ, ਬਕਵਾਸ ਬੰਦ ਕਰ ਆਪਣੀ, ਮੈਂ ਤੈਨੂੰ ਇੱਕ ਲਿਸਟ ਲੈ ਦੇਣੀ ਆ, ਜਿਹੜਾ ਰਹਿ ਗਿਆ ਨਾ ਸਮਾਨ ਉਹ ਵੀ ਲੈ ਕੇ ਆ ਜਾ ਕੇ ਖਰੀਦ ਕੇ, ਫਿਰ ਤੂੰ ਗੁਰਲੀਨ ਦੇ ਘਰ ਵੀ ਜਾਣਾ ਆ ਸਮਾਨ ਦੇਣ। ਪ੍ਰਦੀਪ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਗਿਆ, ਪਰ ਜਿਵੇਂ ਹੀ ਕਮਰੇ 'ਚ ਗਿਆ ਤਾਂ ਮਨਪ੍ਰੀਤ ਨੇ ਉਹਨੂੰ ਵੇਖ ਕੇ ਕਿਹਾ, ਜਦੋਂ ਤੁਹਾਨੂੰ ਪਤਾ ਆ ਕਿ ਮੰਮੀ ਤੁਹਾਡੀ ਕਦੀ ਨਹੀਂ ਸੁਣੂਗੀ ਤਾਂ ਫਿਰ ਮੇਰੀ ਗੱਲ ਕਿਉਂ ਕਰਦੇ ਹੋ ਉਹਨਾਂ ਨਾਲ? ਉਹਨਾਂ ਨੂੰ ਲੱਗਦਾ ਆ ਕਿ ਤੁਸੀਂ ਮੇਰਾ ਪੱਖ ਪੂਰਦੇ ਹੋ। ਪ੍ਰਦੀਪ ਨੇ ਥੋੜ੍ਹਾ ਜਿਹਾ ਮੁਸਕਰਾਉਂਦੇ ਹੋਏ ਕਿਹਾ, ਲੈ ਯਾਰ, ਮੈਂ ਤਾਂ ਤੇਰੇ ਹੀ ਹੱਕ ਦੀ ਗੱਲ ਕਰਦਾ ਆ, ਆਖਰ ਤੂੰ ਵੀ ਇਸ ਘਰ ਦੀ ਮੈਂਬਰ ਆ। ਇਹ ਸੁਣ ਕੇ ਮਨਪ੍ਰੀਤ ਦੇ ਮੂੰਹ ਤੇ ਹਲਕੀ ਜਿਹੀ ਮੁਸਕਾਨ ਆਈ, ਪਰ ਮੰਮੀ ਜੀ ਮੈਨੂੰ ਘਰ ਦਾ ਮੈਂਬਰ ਕਿੱਥੇ ਮੰਨਦੇ ਆ?
ਇਹ ਕਹਿ ਕੇ ਉਹ ਕੱਪੜੇ ਚੁੱਕ ਕੇ ਅਲਮਾਰੀ 'ਚ ਰੱਖਣ ਲੱਗੀ। ਉਦੋਂ ਹੀ ਬਾਹਰੋਂ ਬਲਵਿੰਦਰ ਕੌਰ ਨੇ ਆਵਾਜ਼ ਦਿੱਤੀ ਤੇ ਕਿਹਾ, "ਬਹੂ, ਮੈਂ ਤੈਨੂੰ ਕਿਹਾ ਸੀ ਕਿ ਮੈਂ ਪਕੌੜੇ ਖਾਣੇ ਆ, ਪਰ ਤੂੰ ਹਜੇ ਤੱਕ ਨਹੀਂ ਕੱਢੇ।" ਸੱਸ ਦੀ ਆਵਾਜ਼ ਸੁਣ ਕੇ ਮਨਪ੍ਰੀਤ ਕੱਪੜੇ ਛੱਡ ਕੇ ਰਸੋਈ 'ਚ ਭੱਜ ਗਈ। ਪਰ ਪ੍ਰਦੀਪ ਨੇ ਜਾ ਕੇ ਆਪਣੀ ਮਾਂ ਨੂੰ ਕਿਹਾ, "ਮੰਮੀ, ਇਹ ਰੋਜ਼-ਰੋਜ਼ ਪਕੌੜੇ ਖਾਣੇ ਚੰਗੇ ਨਹੀਂ ਹੁੰਦੇ। ਮਨਪ੍ਰੀਤ ਨੂੰ ਵੀ ਵੱਖ-ਵੱਖ ਖਾਣਾ ਬਣਾਉਣਾ ਪੈਂਦਾ ਆ ਸਾਰਾ ਕੁਝ, ਕਿਉਂਕਿ ਮੈਂ ਤਾਂ ਨਹੀਂ ਰੋਜ਼-ਰੋਜ਼ ਪਕੌੜੇ ਖਾ ਸਕਦਾ।" ਬਲਵਿੰਦਰ ਕੌਰ ਗੁੱਸੇ 'ਚ ਬੋਲੀ, "ਇਹ ਕਿਉਂ ਨਹੀਂ ਕਹਿੰਦਾ ਕਿ ਤੇਰੀ ਘਰਵਾਲੀ ਨੂੰ ਕੰਮ ਕਰਨਾ ਪੈਂਦਾ ਆ ਤੇ ਤੈਨੂੰ ਬੁਰਾ ਲੱਗਦਾ ਆ? ਮੇਰੇ ਖਾਣ ਦਾ ਕਿਉਂ ਬਹਾਨਾ ਬਣਾਉਣਾ ਤੂੰ?" ਇਹ ਸੁਣ ਕੇ ਪ੍ਰਦੀਪ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਤੇ ਮਨਪ੍ਰੀਤ ਰਸੋਈ 'ਚ ਖੜੀ ਹੱਸਣ ਲੱਗੀ, ਕਿਉਂਕਿ ਫਿਰ ਬਲਵਿੰਦਰ ਕੌਰ ਨੇ ਗੱਲ ਮਨਪ੍ਰੀਤ ਵੱਲ ਹੀ ਘੁਮਾ ਦਿੱਤੀ ਸੀ। ਮਨਪ੍ਰੀਤ ਹਮੇਸ਼ਾ ਹੀ ਉਹਦੀਆਂ ਅੱਖਾਂ 'ਚ ਖਟਕਦੀ ਸੀ। ਬਲਵਿੰਦਰ ਕੌਰ ਨੂੰ ਬਹੂ ਦੇ ਤੌਰ ਤਰੀਕੇ ਕਦੀ ਪਸੰਦ ਨਾ ਆਏ, ਪਰ ਵਿਆਹ ਤੋਂ ਪਹਿਲਾਂ ਉਹਨੇ ਇਹ ਕਹਿ ਕੇ ਮਨਪ੍ਰੀਤ ਨੂੰ ਆਪਣੀ ਬਹੂ ਬਣਾਇਆ ਸੀ ਕਿ ਮੇਰੀ ਬਹੂ ਨਹੀਂ, ਧੀ ਆ ਇਹ। ਪਰ ਮਨਪ੍ਰੀਤ ਦੇ ਸਹੁਰੇ ਆਉਣ ਤੋਂ ਬਾਅਦ ਉਹਦੇ ਪਰਿਵਾਰ ਨਾਲ ਕੀਤੇ ਗਏ ਬਲਵਿੰਦਰ ਕੌਰ ਦੇ ਸਾਰੇ ਵਾਅਦੇ ਝੂਠੇ ਪੈ ਗਏ। ਕੁਝ ਦੇਰ ਬਾਅਦ ਪ੍ਰਦੀਪ ਆਪਣਾ ਟਿਫਨ ਲੈ ਕੇ ਆਫਿਸ ਚਲਿਆ ਗਿਆ। ਉਦੋਂ ਹੀ ਬਲਵਿੰਦਰ ਕੌਰ ਨੂੰ ਉਹਦੀ ਕੁੜੀ ਗੁਰਲੀਨ ਦਾ ਫੋਨ ਆਇਆ, "ਕੀ ਕਰਦੀ ਆ ਮੰਮੀ, ਨਾਸ਼ਤਾ ਕਰ ਲਿਆ ਕਿ ਨਹੀਂ ਅਜੇ?" ਇਹ ਸੁਣ ਕੇ ਬਲਵਿੰਦਰ ਕੌਰ ਬੋਲੀ, "ਸਵਾਹ ਨਾਸ਼ਤਾ ਕੀਤਾ ਆ। ਮਹਾਰਾਣੀ ਹਜੇ ਤੱਕ ਆਪਣੇ ਬੰਦੇ ਦੀ ਸੇਵਾ 'ਚ ਲੱਗੀ ਆ। ਜਦੋਂ ਤੱਕ ਮੈਂ ਰੌਲਾ ਨਹੀਂ ਨਾ ਪਾਇਆ, ਉਦੋਂ ਤੱਕ ਇਹ ਮੇਰੇ ਲਈ ਨਾਸ਼ਤਾ ਬਣਾਉਣ ਨਹੀਂ ਗਈ। ਜਦੋਂ ਵੇਖੋ ਪ੍ਰਦੀਪ ਨੂੰ ਮੇਰੀਆਂ ਸ਼ਿਕਾਇਤਾਂ ਲਾਉਂਦੀ ਰਹਿੰਦੀ ਆ। ਉਹਦੇ ਆਫਿਸ ਜਾਣ ਤੋਂ ਪਹਿਲਾਂ ਅੰਦਰ ਵੜ ਕੇ ਉਹਦੇ ਚੰਗੀ ਤਰ੍ਹਾਂ ਕੰਨ ਭਰਦੀ ਆ ਤੇ ਉਹ ਫਿਰ ਮੈਨੂੰ ਬੋਲਦਾ ਆ।" ਤੇ ਫਿਰ ਬਲਵਿੰਦਰ ਕੌਰ ਨੇ ਪਕੌੜਿਆਂ ਵਾਲੀ ਗੱਲ ਵੀ ਗੁਰਲੀਨ ਨੂੰ ਦੱਸੀ ਤਾਂ ਗੁਰਲੀਨ ਨੇ ਕਿਹਾ, "ਇਹ ਤਾਂ ਗਲਤ ਗੱਲ ਆ ਮੰਮੀ, ਤੂੰ ਤਾਂ ਉਹ ਖਾਏਂਗੀ ਨਾ ਜਿਹੜਾ ਤੇਰਾ ਦਿਲ ਕਰੂ, ਤਾਂ ਇਹਦੇ 'ਚ ਵੀਰ ਨੂੰ ਬੁਰਾ ਕਿਉਂ ਲੱਗਦਾ ਭਲਾ? ਤੇ ਫਿਰ ਘਰ ਦਾ ਕੰਮ ਤਾਂ ਬਹੂ ਦਾ ਹੀ ਫਰਜ਼ ਹੁੰਦਾ ਆ, ਤੇ ਵੀਰ ਨੂੰ ਆਪਣੀ ਘਰਵਾਲੀ ਦਾ ਕੰਮ ਕਰਨਾ ਕਿਉਂ ਬੁਰਾ ਲੱਗਦਾ ਆ? ਘਰਵਾਲੀ ਦੇ ਆਉਣ ਤੇ ਪੁੱਤ ਵੇਖ ਕਿਵੇਂ ਬਦਲ ਜਾਂਦੇ ਆ।" ਗੁਰਲੀਨ ਤਾਂ ਅੱਗ 'ਚ ਘਿਓ ਪਾਉਣ ਦਾ ਕੰਮ ਕਰਦੀ ਸੀ, ਜਿਹਨੂੰ ਸੁਣ ਸੁਣ ਕੇ ਬਲਵਿੰਦਰ ਕੌਰ ਹੋਰ ਵੀ ਗੁੱਸੇ 'ਚ ਖੌਲ ਰਹੀ ਸੀ। ਉਦੋਂ ਹੀ ਬਲਵਿੰਦਰ ਕੌਰ ਨੇ ਕਿਹਾ, "ਇਹ ਸਾਰੀਆਂ ਗੱਲਾਂ ਛੱਡ ਪੁੱਤ, ਇਹ ਸੁਣ ਕਿ ਮੈਂ ਤੇਰੇ ਲਈ ਇੱਕ ਬੜਾ ਹੀ ਸੋਹਣਾ ਸੂਟ ਲਿਆ ਕੇ ਰੱਖਿਆ ਆ। ਤੇਰਾ ਭਰਾ ਕਰਵਾ ਚੌਥ ਤੇ ਸਾਰੇ ਸਮਾਨ ਨਾਲ ਤੈਨੂੰ ਦੇਣ ਆਊਗਾ।" ਇਹ ਸੁਣਦੇ ਹੀ ਗੁਰਲੀਨ ਖੁਸ਼ ਹੋ ਗਈ ਤੇ ਕਹਿਣ ਲੱਗੀ ਕਿ ਮੰਮੀ, ਛੇਤੀ ਛੇਤੀ ਭੇਜ ਦੀਂ, ਕਿਉਂਕਿ ਮੈਂ ਸੂਟ ਸਿਲਾਈ ਵੀ ਕਰਵਾਉਣਾ ਆ। ਦੋਵੇਂ ਗੱਲਾਂ ਕਰ ਹੀ ਰਹੀਆਂ ਸੀ ਕਿ ਮਨਪ੍ਰੀਤ ਬਲਵਿੰਦਰ ਕੌਰ ਲਈ ਚਾਹ ਤੇ ਨਾਲ ਪਕੌੜੇ ਲੈ ਕੇ ਆ ਗਈ। ਇਹ ਵੇਖ ਕੇ ਬਲਵਿੰਦਰ ਕੌਰ ਗੁਰਲੀਨ ਨੂੰ ਕਹਿਣ ਲੱਗੀ, "ਹੁਣ ਜਾ ਕੇ ਕਿਤੇ ਕੁਝ ਮਿਲਿਆ, 11 ਵੱਜ ਗਏ, ਮੇਰੇ ਢਿੱਡ 'ਚ ਚੂਹੇ ਭੁੜਕ ਰਹੇ ਸੀ।" ਮਨਪ੍ਰੀਤ ਰੱਖ ਕੇ ਚਲੀ ਗਈ, ਪਰ ਰਸੋਈ 'ਚ ਦੋਵਾਂ ਮਾਂ ਧੀ ਦੀਆਂ ਸਾਰੀਆਂ ਗੱਲਾਂ ਸੁਣ ਰਹੀਆਂ ਸੀ। ਹਮੇਸ਼ਾ ਵਾਂਗ ਬਲਵਿੰਦਰ ਕੌਰ ਖਾਂਦੇ ਖਾਂਦੇ ਗੁਰਲੀਨ ਨਾਲ ਮਨਪ੍ਰੀਤ ਦੀਆਂ ਬੁਰਾਈਆਂ ਕਰ ਰਹੀ ਸੀ ਤੇ ਗੁਰਲੀਨ ਵੀ ਚਟਕਾਰੇ ਲੈ ਲੈ ਕੇ ਸੁਣ ਰਹੀ ਸੀ।
ਮਨਪ੍ਰੀਤ ਛੇਤੀ-ਛੇਤੀ ਘਰ ਦੇ ਕੰਮ ਨਿਬੇੜ ਰਹੀ ਸੀ, ਕਿਉਂਕਿ ਅੱਜ ਉਹਦੇ ਭਰਾ ਨੇ ਕਰਵਾ ਚੌਥ ਦਾ ਸ਼ਗਨ ਲੈ ਕੇ ਆਉਣਾ ਸੀ। ਉਹਨੇ ਆਪਣੇ ਭਰਾ ਲਈ ਵੀ ਪਕੌੜੇ ਕੱਢਣ ਦੀ ਤਿਆਰੀ ਕਰ ਲਈ ਤੇ ਕੱਪੜੇ ਧੋਣ ਚਲੀ ਗਈ। ਬਲਵਿੰਦਰ ਕੌਰ ਨੇ ਰਸੋਈ 'ਚ ਆ ਕੇ ਵੇਖਿਆ ਤੇ ਸਾਰਾ ਕੁਝ ਚੈੱਕ ਕਰਨ ਲੱਗੀ, ਤਾਂ ਪਕੌੜਿਆਂ ਵਾਲਾ ਵੇਸਣ ਵੇਖ ਕੇ ਉਹ ਸਿੱਧਾ ਮਨਪ੍ਰੀਤ ਕੋਲ ਜਾ ਕੇ ਬੋਲੀ, "ਹੁਣ ਕੀ ਤੂੰ ਸਾਰੇ ਮੁਹੱਲੇ ਨੂੰ ਪਕੌੜੇ ਖਵਾਉਣੇ ਆ, ਜਿਹੜਾ ਇੰਨਾ ਵੇਸਣ ਘੋਲ ਕੇ ਬਹਿ ਗਈ ਆ?" ਤਾਂ ਮਨਪ੍ਰੀਤ ਨੇ ਕਿਹਾ ਕਿ ਮੰਮੀ, ਅੱਜ ਕਰਵਾ ਚੌਥ ਦਾ ਸ਼ਗਨ ਲੈ ਕੇ ਮੇਰੇ ਭਰਾ ਨੇ ਆਉਣਾ ਆ, ਤਾਂ ਚਾਹ ਨਾਲ ਉਹਨੂੰ ਪਕੌੜੇ ਖਵਾਉਣੇ ਆ, ਇਸ ਲਈ ਉਹਦੇ ਲਈ ਤਿਆਰੀ ਕੀਤੀ ਆ। ਇਹ ਸੁਣ ਕੇ ਬਲਵਿੰਦਰ ਕੌਰ ਨੇ ਮੂੰਹ ਬਣਾ ਲਿਆ ਤੇ ਬੋਲੀ, "ਉਹ ਕਿਤੇ ਉਹਦਾ ਰਾਜਕੁਮਾਰ ਨਹੀਂ ਜਿਹੜਾ ਸਾਡੇ ਘਰ ਆ ਕੇ ਪਕੌੜੇ ਖਾਊਗਾ। ਇਹੋ ਜਿਹਾ ਵੀ ਨਹੀਂ ਕੁਝ ਦਿੰਦੇ ਤੇਰੇ ਪੇਕੇ, ਜਿਹੜਾ ਤੂੰ ਇੰਨਾ ਖਰਚਾ ਕਰਦੀ ਆ। ਵੈਸੇ ਵੀ ਜੋ ਕੁਝ ਦਿੰਦੇ ਆ, ਆਪਣੀ ਕੁੜੀ ਨੂੰ ਹੀ ਦਿੰਦੇ ਆ।" ਇਹ ਗੱਲਾਂ ਮਨਪ੍ਰੀਤ ਦੇ ਦਿਲ ਨੂੰ ਚੁੱਭ ਰਹੀਆਂ ਸੀ, ਪਰ ਸੱਸ ਨੂੰ ਕੁਝ ਕਹਿੰਦੀ ਤਾਂ ਘਰ ਤਮਾਸ਼ਾ ਲੱਗ ਜਾਣਾ ਸੀ। ਕੁਝ ਦੇਰ ਤੱਕ ਬਲਵਿੰਦਰ ਕੌਰ ਉੱਥੇ ਹੀ ਖੜ੍ਹੀ ਰਹੀ ਤੇ ਬੋਲਦੀ ਰਹੀ ਤੇ ਮਨਪ੍ਰੀਤ ਕੱਪੜੇ ਧੋਂਦੀ ਰਹੀ। ਜਦੋਂ ਸੱਸ ਥੱਕ ਗਈ ਤਾਂ ਜਾ ਕੇ ਟੀਵੀ ਵੇਖਣ ਲੱਗੀ ਤੇ ਮਨਪ੍ਰੀਤ ਕੱਪੜੇ ਲੈ ਕੇ ਛੱਤ ਤੇ ਸੁੱਕਣੇ ਪਾਉਣ ਚਲੀ ਗਈ। ਜਿਵੇਂ ਹੀ ਉਹ ਥੱਲੇ ਆਈ ਤਾਂ ਆਪਣੇ ਭਰਾ ਨੂੰ ਬੈਠਾ ਵੇਖ ਕੇ ਉਹ ਹੈਰਾਨ ਰਹਿ ਗਈ ਕਿ ਪਤਾ ਨਹੀਂ ਮੇਰੀ ਸੱਸ ਨੇ ਆਉਂਦਿਆਂ ਹੀ ਮੇਰੇ ਭਰਾ ਨੂੰ ਕੀ ਕਿਹਾ ਹੋਣਾ ਆ, ਕਿਉਂਕਿ ਇਹਨੂੰ ਤਾਂ ਮੇਰੇ ਪੇਕੇ ਫੁੱਟੀ ਅੱਖ ਨਹੀਂ ਪਾਉਂਦੇ। ਪਰ ਉਹ ਉਦੋਂ ਹੋਰ ਵੀ ਹੈਰਾਨ ਹੋਈ ਜਦੋਂ ਬਲਵਿੰਦਰ ਕੌਰ ਨੇ ਕਿਹਾ, "ਬਹੂ, ਛੇਤੀ ਪਕੌੜੇ ਕੱਢ ਲਾ, ਤੇਰਾ ਭਰਾ ਆਇਆ ਆ, ਇਹ ਕਿਹੜਾ ਰੋਜ਼ ਆਉਂਦਾ ਆ, ਤੂੰ ਪਨੀਰ ਦੇ ਪਕੌੜੇ ਕੱਢ ਕੇ ਖਵਾ ਇਹਨੂੰ।" ਇਹ ਸੁਣ ਕੇ ਮਨਪ੍ਰੀਤ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ ਕਿ ਆਖਰ ਮੇਰੀ ਸੱਸ ਨੂੰ ਕੀ ਹੋ ਗਿਆ, ਇਹ ਕਿਵੇਂ ਅੱਜ ਮੇਰੇ ਭਰਾ ਦਾ ਸਵਾਗਤ ਕਰਨ ਲੱਗੀ ਆ। ਪਤਾ ਨਹੀਂ ਕੀ ਹੋਇਆ ਹੋਣਾ ਆ। ਜਿਹੜੀ ਜਨਾਨੀ ਕੁਝ ਦੇਰ ਪਹਿਲਾਂ ਖਰਚੇ ਦੇ ਤਾਅਨੇ ਦੇ ਰਹੀ ਸੀ, ਹੁਣ ਉਹ ਪਨੀਰ ਦੇ ਪਕੌੜੇ ਕੱਢਣ ਨੂੰ ਕਹਿੰਦੀ ਆ। ਮਨਪ੍ਰੀਤ ਸੋਚਦੀ ਸੋਚਦੀ ਰਸੋਈ 'ਚ ਪਕੌੜੇ ਕੱਢਣ ਲੱਗੀ। ਉਹਨੇ ਚਾਹ ਦੇ ਨਾਲ ਨਮਕੀਨ ਬਿਸਕੁਟ ਤੇ ਮਠਿਆਈ ਵੀ ਰੱਖ ਦਿੱਤੀ। ਜਦੋਂ ਬਾਹਰ ਲੈ ਕੇ ਆਈ ਤਾਂ ਬਲਵਿੰਦਰ ਕੌਰ ਨੇ ਉਹਦੇ ਭਰਾ ਨੂੰ ਕਿਹਾ, "ਲੈ ਪੁੱਤ, ਖਾ ਲਾ, ਤੇਰਾ ਹੀ ਘਰ ਆ, ਆਖਿਰ ਤੂੰ ਭੈਣ ਦੇ ਸਹੁਰੇ ਆਇਆ ਆ ਤੇ ਭੈਣ ਦਾ ਸਹੁਰਾ ਘਰ ਵੀ ਆਪਣਾ ਹੀ ਘਰ ਹੁੰਦਾ ਪੁੱਤ।" ਮਨਪ੍ਰੀਤ ਨੂੰ ਤਾਂ ਇਹ ਸੁਣ ਕੇ ਯਕੀਨ ਨਹੀਂ ਸੀ ਹੋ ਰਿਹਾ ਕਿ ਅੱਜ ਸੱਸ ਦਾ ਦਿਲ ਕਿਵੇਂ ਪਿਘਲ ਗਿਆ, ਅੱਜ ਇਹਦੇ 'ਚ ਇੰਨਾ ਕਿਵੇਂ ਬਦਲਾਅ ਆ ਗਿਆ। ਮਨਪ੍ਰੀਤ ਦੇ ਭਰਾ ਨੇ ਚਾਹ ਪੀਤੀ ਤੇ ਗੱਲਾਂ ਕਰਨ ਲੱਗਾ। ਸਾਹਮਣੇ ਰੱਖਿਆ ਸਮਾਨ ਜਿਹੜਾ ਮਨਪ੍ਰੀਤ ਦਾ ਭਰਾ ਲੈ ਕੇ ਆਇਆ ਸੀ, ਪਰ ਮਨਪ੍ਰੀਤ ਦੀ ਹਿੰਮਤ ਨਹੀਂ ਸੀ ਹੋ ਰਹੀ ਕਿ ਉਹ ਸੱਸ ਦੇ ਸਾਹਮਣੇ ਸਮਾਨ ਚੁੱਕ ਕੇ ਹੀ ਵੇਖ ਲਵੇ। ਜਿਵੇਂ ਹੀ ਉਹਦਾ ਭਰਾ ਵਾਪਸ ਗਿਆ ਤਾਂ ਬਲਵਿੰਦਰ ਕੌਰ ਨੇ ਕਿਹਾ, "ਬਹੂ, ਤੇਰੇ ਲਈ ਜਿਹੜੇ ਸੂਟ ਕਰਵਾ ਚੌਥ 'ਤੇ ਆਏ ਆ ਨਾ, ਉਹ ਤੂੰ ਗੁਰਲੀਨ ਦੇ ਸੂਟ ਨਾਲ ਵਟਾ ਲਾ। ਮੈਂ ਗੁਰਲੀਨ ਲਈ ਜਿਹੜਾ ਸੂਟ ਖਰੀਦਿਆ ਆ ਨਾ, ਉਹ ਤੂੰ ਲੈ ਲਾ।"
ਹੁਣ ਮਨਪ੍ਰੀਤ ਨੂੰ ਕੁਝ ਕੁਝ ਸਮਝ ਆ ਰਿਹਾ ਸੀ ਕਿ ਆਖਿਰ ਇਹ ਸਭ ਕਿਉਂ ਹੋਇਆ। ਉਹਨੇ ਬੈਗ ਵਿੱਚੋਂ ਜਦੋਂ ਆਪਣਾ ਸੂਟ ਕੱਢ ਕੇ ਵੇਖਿਆ ਤਾਂ ਇੰਨੇ ਨੂੰ ਬਲਵਿੰਦਰ ਕੌਰ ਆਪਣੇ ਕਮਰੇ ਵਿੱਚੋਂ ਗੁਰਲੀਨ ਵਾਲਾ ਸੂਟ ਕੱਢ ਕੇ ਲੈ ਆਈ। ਦੋਵੇਂ ਸੂਟ ਸਾਹਮਣੇ ਰੱਖੇ ਸੀ, ਜਿਨ੍ਹਾਂ ਨੂੰ ਵੇਖ ਕੇ ਮਨਪ੍ਰੀਤ ਨੂੰ ਸਮਝ ਆ ਗਿਆ ਕਿ ਆਖਿਰ ਗੱਲ ਕੀ ਆ, ਕਿਉਂਕਿ ਮਨਪ੍ਰੀਤ ਦਾ ਸੂਟ ਗੁਰਲੀਨ ਦੇ ਸੂਟ ਤੋਂ ਜ਼ਿਆਦਾ ਸੋਹਣਾ ਤੇ ਮਹਿੰਗਾ ਸੀ। ਇਸ ਲਈ ਬਲਵਿੰਦਰ ਕੌਰ ਮਨਪ੍ਰੀਤ ਦੇ ਭਰਾ ਨਾਲ ਪਿਆਰ ਵਿਖਾ ਰਹੀ ਸੀ। ਮਨਪ੍ਰੀਤ ਨੇ ਆਪਣੀ ਸੱਸ ਨੂੰ ਕਿਹਾ, ਮੰਮੀ ਜੀ, ਤੁਸੀਂ ਹਰ ਵਾਰ ਮੇਰਾ ਸੂਟ ਚੁੱਕ ਕੇ ਦੀਦੀ ਨੂੰ ਦੇ ਦਿੰਦੇ ਹੋ, ਮੈਂ ਕਦੀ ਕੁਝ ਨਹੀਂ ਕਿਹਾ, ਪਰ ਐਤਕੀ ਮੇਰੇ ਪੇਕਿਆਂ ਤੋਂ ਬਹੁਤ ਸੋਹਣਾ ਸੂਟ ਆਇਆ ਆ, ਮੈਂ ਨਹੀਂ ਦੇ ਸਕਦੀ। ਮੇਰੇ ਭਰਾ ਨੂੰ ਨੌਕਰੀ ਮਿਲੀ ਆ, ਇਸੇ ਲਈ ਉਹ ਮੇਰੇ ਲਈ ਇੰਨਾ ਮਹਿੰਗਾ ਸੂਟ ਲੈ ਕੇ ਆਇਆ ਆ, ਤਾਂ ਮੈਂ ਦੀਦੀ ਨੂੰ ਕਿਵੇਂ ਦੇ ਸਕਦੀ ਆ? ਇਹ ਸੁਣ ਕੇ ਬਲਵਿੰਦਰ ਕੌਰ ਗੁੱਸੇ 'ਚ ਬੋਲੀ, ਕਿਵੇਂ ਨਹੀਂ ਦੇਂਗੀ ਤੂੰ? ਜੋ ਘਰ ਆ ਗਿਆ ਉਹ ਸਾਰਿਆਂ ਦਾ ਹੁੰਦਾ ਆ, ਤੇ ਇਸ ਘਰ ਦੀ ਵੱਡੀ ਮੈਂ ਆ, ਤਾਂ ਜੋ ਮੈਂ ਚਾਹੂੰਗੀ ਨਾ ਉਹ ਹੋਣਾ ਆ। ਇਹ ਗੱਲ ਸੁਣ ਕੇ ਮਨਪ੍ਰੀਤ ਨੂੰ ਇੰਨਾ ਗੁੱਸਾ ਆਇਆ ਕਿ ਉਹਨੇ ਝਟਕੇ ਨਾਲ ਪੇਕਿਆਂ ਤੋਂ ਆਇਆ ਸਾਰਾ ਸਮਾਨ ਚੁੱਕਿਆ ਤੇ ਆਪਣੇ ਕਮਰੇ 'ਚ ਲੈ ਕੇ ਚਲੀ ਗਈ। ਇਹ ਵੇਖ ਕੇ ਬਲਵਿੰਦਰ ਕੌਰ ਨੂੰ ਬਹੁਤ ਗੁੱਸਾ ਆਇਆ। ਉਹ ਗੁੱਸੇ 'ਚ ਬੁਖਲਾ ਗਈ ਤੇ ਜ਼ੋਰ-ਜ਼ੋਰ ਨਾਲ ਰੌਲਾ ਪਾਉਣ ਲੱਗੀ, ਵੇਖ ਕਿਵੇਂ ਤੇਰਾ ਮੇਰਾ ਕਰਦੀ ਆ, ਜੋ ਇਹ ਆਪ ਕਰਦੀ ਆ ਉਹ ਇਹਨੇ ਮੇਰੇ ਮੁੰਡੇ ਨੂੰ ਵੀ ਸਿਖਾ ਦਿੱਤਾ ਆ। ਇਸੇ ਲਈ ਤਾਂ ਅੱਜ ਸਵੇਰੇ ਉਹ ਸੂਟ ਵੇਖ ਕੇ ਇਹੋ ਜਿਹੀਆਂ ਗੱਲਾਂ ਕਰਦਾ ਸੀ। ਅੱਜ ਆਉਣ ਦੇ ਪ੍ਰਦੀਪ ਨੂੰ, ਇਹਨਾਂ ਦੋਵਾਂ ਦੀ ਮੈਂ ਅਕਲ ਟਿਕਾਣੇ ਨਾ ਨਾ ਲਾਤੀ ਤਾਂ ਮੇਰਾ ਨਾਂ ਵੀ ਬਲਵਿੰਦਰ ਕੌਰ ਨਹੀਂ। ਇਹਨਾਂ ਦੇ ਤਾਂ ਹੋਸ਼ ਮੈਂ ਟਿਕਾਣੇ ਲੈ ਕੇ ਆਉਂਗੀ। ਬਲਵਿੰਦਰ ਕੌਰ ਗੁੱਸੇ 'ਚ ਬੁੜਬੁੜਾਉਂਦੀ ਰਹੀ, ਪਰ ਮਨਪ੍ਰੀਤ ਕਮਰੇ ਤੋਂ ਬਾਹਰ ਨਾ ਆਈ। ਜਦੋਂ ਪ੍ਰਦੀਪ ਸ਼ਾਮ ਨੂੰ ਘਰ ਆਇਆ ਤਾਂ ਬਲਵਿੰਦਰ ਕੌਰ ਨੇ ਉਹਨੂੰ ਅੰਦਰ ਨਾ ਜਾਣ ਦਿੱਤਾ ਤੇ ਉਹਨੂੰ ਆਪਣੇ ਕੋਲ ਬਿਠਾ ਲਿਆ ਤੇ ਮਨਪ੍ਰੀਤ ਦੀਆਂ ਬੁਰਾਈਆਂ ਕਰਨ ਲੱਗੀ। ਪ੍ਰਦੀਪ ਨੇ ਗੁੱਸੇ 'ਚ ਕਿਹਾ ਕਿ ਮੰਮੀ, ਮਨਪ੍ਰੀਤ ਦੀ ਗੱਲ ਵੀ ਸਹੀ ਆ, ਆਖਰ ਕਦੋਂ ਤੱਕ ਉਹ ਸਾਰਾ ਕੁਝ ਜਰੂਗੀ? ਅੱਜ ਤੱਕ ਉਹ ਗੁਰਲੀਨ ਨੂੰ ਆਪਣਾ ਸਮਾਨ ਦਿੰਦੀ ਆਈ ਆ ਤੇ ਕਦੀ ਉਹਨੇ ਕੁਝ ਨਹੀਂ ਬੋਲਿਆ। ਇਹ ਸੁਣ ਕੇ ਬਲਵਿੰਦਰ ਕੌਰ ਦਾ ਪਾਰਾ ਹਾਈ ਹੋ ਗਿਆ। ਵੱਡਾ ਆਇਆ ਜਨਾਨੀ ਦਾ ਪੱਖ ਲੈਣ, ਚਲਿਆ ਜਾ ਇੱਥੋਂ, ਮੇਰੇ ਮੂੰਹ ਨਾ ਲੱਗ। ਇਹ ਸੂਟ ਗੁਰਲੀਨ ਨੂੰ ਹੀ ਜਾਊਗਾ, ਆਪਣੀ ਮਹਾਰਾਣੀ ਨੂੰ ਕਹਿ ਦੇ ਕਿ ਲਿਆ ਕੇ ਚੁੱਪਚਾਪ ਮੈਨੂੰ ਫੜਾ ਦੇ। ਪ੍ਰਦੀਪ ਵੀ ਗੁੱਸੇ 'ਚ ਬੁਖਲਾ ਗਿਆ ਤੇ ਉੱਚੀ ਸਾਰੀ ਬੋਲਿਆ, ਮੰਮੀ ਬੇਕਾਰ ਦੀਆਂ ਗੱਲਾਂ ਨਾ ਕਰ, ਇਹੋ ਜਿਹਾ ਕੁਝ ਨਹੀਂ ਹੋਣਾ। ਇਹ ਕਹਿ ਕੇ ਪ੍ਰਦੀਪ ਆਪਣੇ ਕਮਰੇ 'ਚ ਜਾਣ ਲਈ ਮੁੜਿਆ ਹੀ ਸੀ ਕਿ ਬਲਵਿੰਦਰ ਕੌਰ ਰੌਲਾ ਪਾਉਣ ਲੱਗ ਪਈ ਤੇ ਉਹਦੀ ਚੀਕ ਨਿਕਲ ਗਈ। ਪ੍ਰਦੀਪ ਫਿਰ ਮੁੜ ਆਇਆ। ਕਮਰੇ ਵਿੱਚੋਂ ਮਨਪ੍ਰੀਤ ਵੀ ਭੱਜ ਕੇ ਆਈ। ਵੇਖਿਆ ਤਾਂ ਬਲਵਿੰਦਰ ਕੌਰ ਥੱਲੇ ਡਿੱਗੀ ਪਈ ਸੀ। ਉਹਦੇ ਮੂੰਹ ਤੇ ਪਸੀਨਾ ਆ ਗਿਆ ਸੀ ਤੇ ਮੂੰਹ ਲਾਲ ਹੋ ਗਿਆ ਸੀ। ਪ੍ਰਦੀਪ ਨੇ ਪੁੱਛਿਆ, ਪਰ ਛਾਤੀ ਦੇ ਦਰਦ ਦਾ ਕਰਕੇ ਉਹ ਕੁਝ ਨਾ ਬੋਲ ਸਕੀ। ਮਨਪ੍ਰੀਤ ਨੇ ਕਿਹਾ, ਪ੍ਰਦੀਪ, ਮੰਮੀ ਨੂੰ ਹੁਣੇ ਹਸਪਤਾਲ ਲੈ ਕੇ ਚੱਲ। ਪ੍ਰਦੀਪ ਵੀ ਤੁਰੰਤ ਆਪਣੀ ਮਾਂ ਨੂੰ ਚੁੱਕ ਕੇ ਕਾਰ 'ਚ ਲੈ ਗਿਆ ਤੇ ਹਸਪਤਾਲ ਪਹੁੰਚ ਗਿਆ। ਡਾਕਟਰ ਨੇ ਤੁਰੰਤ ਐਡਮਿਟ ਕੀਤਾ ਤੇ ਇਲਾਜ ਸ਼ੁਰੂ ਕੀਤਾ। ਕੁਝ ਘੰਟਿਆਂ ਬਾਅਦ ਹੀ ਡਾਕਟਰ ਨੇ ਕਿਹਾ ਕਿ ਇਹਨਾਂ ਨੂੰ ਹਾਰਟ ਅਟੈਕ ਆਇਆ ਆ, ਪਰ ਹੁਣ ਇਹਨਾਂ ਨੂੰ ਸਟੰਟ ਪਵਾਉਣਾ ਪਊਗਾ, ਫੇਰ ਹੀ ਇਹ ਬਚ ਸਕਦੇ ਆ। ਇਹ ਸੁਣ ਕੇ ਪ੍ਰਦੀਪ ਦੇ ਮੂੰਹ ਦਾ ਰੰਗ ਪੀਲਾ ਪੈ ਗਿਆ। ਡਾਕਟਰ ਨੇ ਬਲਵਿੰਦਰ ਕੌਰ ਦੇ ਸਾਹਮਣੇ ਹੀ ਇਹ ਗੱਲ ਦੱਸ ਦਿੱਤੀ ਸੀ, ਜਿਹਨੂੰ ਸੁਣ ਕੇ ਉਹ ਘਬਰਾ ਗਈ। ਪ੍ਰਦੀਪ ਦੇ ਪੁੱਛਣ 'ਤੇ ਡਾਕਟਰ ਨੇ ਕਿਹਾ ਕਿ ਤੁਸੀਂ ਅੱਜ ਹੀ ਸਟੰਟ ਪਵਾ ਸਕਦੇ ਹੋ। ਤਾਂ ਪ੍ਰਦੀਪ ਨੇ ਕਿਹਾ ਕਿ ਠੀਕ ਆ, ਸਾਨੂੰ ਅੱਜ ਦਾ ਟਾਈਮ ਚਾਹੀਦਾ ਆ, ਉਦੋਂ ਤੱਕ ਇਹਨਾਂ ਨੂੰ ਐਡਮਿਟ ਹੀ ਰੱਖਦੇ ਹਾਂ। ਬਲਵਿੰਦਰ ਕੌਰ ਬਹੁਤ ਘਬਰਾ ਗਈ ਤੇ ਉਹ ਵਾਰ-ਵਾਰ ਪ੍ਰਦੀਪ ਨੂੰ ਕਹਿੰਦੀ ਕਿ ਗੁਰਲੀਨ ਨੂੰ ਬੁਲਾ ਲਾ। ਤਾਂ ਪ੍ਰਦੀਪ ਨੇ ਕਿਹਾ ਕਿ ਗੁਰਲੀਨ ਸੁਣ ਕੇ ਐਵੇਂ ਪਰੇਸ਼ਾਨ ਹੋਊਗੀ, ਪਰ ਬਲਵਿੰਦਰ ਕੌਰ ਨਾ ਮੰਨੀ ਤੇ ਉਹਨੇ ਗੁਰਲੀਨ ਨੂੰ ਫੋਨ ਲਵਾ ਹੀ ਲਿਆ। ਗੁਰਲੀਨ ਦੇ ਫੋਨ ਚੁੱਕਦੇ ਹੀ ਬਲਵਿੰਦਰ ਕੌਰ ਨੇ ਕਿਹਾ, ਗੁਰਲੀਨ ਪੁੱਤ, ਮੈਂ ਹਸਪਤਾਲ ਦਾਖਲ ਹੋਈ ਹਾਂ, ਤੂੰ ਆਏਂਗੀ ਨਾ ਇੱਥੇ? ਮੈਨੂੰ ਬੜਾ ਡਰ ਲੱਗ ਰਿਹਾ ਆ, ਪਤਾ ਨਹੀਂ ਮੇਰਾ ਆਪਰੇਸ਼ਨ ਕਿਹੋ ਜਿਹਾ ਹੋਣਾ ਆ, ਪਤਾ ਨਹੀਂ ਮੈਂ ਬਚਣਾ ਕਿ ਨਹੀਂ ਬਚਣਾ। ਮੇਰੀ ਧੀ ਛੇਤੀ ਆ ਜਾ। ਬਲਵਿੰਦਰ ਕੌਰ ਘਬਰਾ ਕੇ ਆਪਣੀ ਕੁੜੀ ਨੂੰ ਬੋਲੀ ਤਾਂ ਗੁਰਲੀਨ ਨੇ ਕਿਹਾ, ਮੰਮੀ, ਡਾਕਟਰ ਤਾਂ ਪਤਾ ਨਹੀਂ ਰੋਜ਼ ਇਹੋ ਜਿਹੇ ਕਿੰਨੇ ਆਪਰੇਸ਼ਨ ਕਰਦੇ ਹੋਣੇ ਆ, ਤੂੰ ਤਾਂ ਐਵੇਂ ਡਰਦੀ ਆ, ਮੈਂ ਨਹੀਂ ਆ ਸਕਦੀ, ਮੈਨੂੰ ਆਪਣੇ ਘਰ ਬੜੇ ਕੰਮ ਆ, ਇੱਥੇ ਮੇਰੇ ਬਿਨਾਂ ਘਰ ਨਹੀਂ ਚੱਲਦਾ, ਤੇ ਵੈਸੇ ਵੀਰ ਤੇ ਭਾਬੀ ਉੱਥੇ ਹੈਗੇ ਆ, ਤਾਂ ਫਿਰ ਤੇਰੇ ਕੋਲ ਫਿਰ ਹੋਰ ਕਿਸੇ ਦੀ ਕੀ ਲੋੜ ਆ? ਮੈਂ ਫਿਰ ਆ ਜੂੰਗੀ ਜਦੋਂ ਤੂੰ ਘਰ ਆਏਂਗੀ, ਅਜੇ ਨਹੀਂ ਮੈਂ ਆ ਸਕਦੀ। ਇੰਨਾ ਕਹਿ ਕੇ ਗੁਰਲੀਨ ਨੇ ਫੋਨ ਕੱਟ ਦਿੱਤਾ ਤੇ ਬਲਵਿੰਦਰ ਕੌਰ ਆਪਣੇ ਸਾਹਮਣੇ ਖੜੇ ਆਪਣੇ ਬੇਟੇ ਬਹੂ ਨੂੰ ਵੇਖ ਰਹੇ ਸੀ, ਜਿਹੜੇ ਬਲਵਿੰਦਰ ਕੌਰ ਨੂੰ ਹੀ ਵੇਖ ਰਹੇ ਸੀ। ਬਲਵਿੰਦਰ ਕੌਰ ਦੀ ਨਜ਼ਰ ਝੁਕ ਗਈ, ਪਰ ਮਨਪ੍ਰੀਤ ਨੇ ਕਿਹਾ, ਮੰਮੀ ਜੀ, ਅਸੀਂ ਤੁਹਾਡੇ ਕੋਲ ਹੀ ਹਾਂ, ਫਿਰ ਡਾਕਟਰ ਵੀ ਕਹਿੰਦੇ ਆ ਕਿ ਕੋਈ ਦਿੱਕਤ ਨਹੀਂ ਹੋਣੀ, ਤਾਂ ਫਿਰ ਤੁਸੀਂ ਕਿਉਂ ਘਬਰਾਉਂਦੇ ਹੋ? ਮਨਪ੍ਰੀਤ ਨੂੰ ਇਹ ਕਹਿੰਦੇ ਵੇਖ ਕੇ ਬਲਵਿੰਦਰ ਕੌਰ ਉਹਦਾ ਮੂੰਹ ਵੇਖਣ ਲੱਗੀ। ਉਦੋਂ ਹੀ ਉੱਥੇ ਡਾਕਟਰ ਆ ਗਿਆ। ਪ੍ਰਦੀਪ ਨੇ ਕਿਹਾ ਕਿ ਤੁਸੀਂ ਇਲਾਜ ਸ਼ੁਰੂ ਕਰ ਦਿਓ। ਨਾਲ ਹੀ ਖੜੀ ਮਨਪ੍ਰੀਤ ਨੇ ਆਪਣੀ ਸੱਸ ਦਾ ਹੱਥ ਫੜਿਆ ਹੋਇਆ ਸੀ। ਇਹ ਵੇਖ ਕੇ ਬਲਵਿੰਦਰ ਕੌਰ ਅੰਦਰ ਹੀ ਅੰਦਰ ਸੋਚਣ ਤੇ ਮਜਬੂਰ ਹੋ ਗਈ ਕਿ ਆਖਿਰ ਧੀ ਸਾਥ ਦਿੰਦੀ ਆ ਜਾਂ ਫਿਰ ਬਹੂ। ਬਲਵਿੰਦਰ ਕੌਰ ਦਾ ਇਲਾਜ ਸ਼ੁਰੂ ਹੋਇਆ ਤੇ ਸਟੰਟ ਪਵਾਉਣ ਤੋਂ ਬਾਅਦ ਉਹ 5 ਦਿਨਾਂ ਬਾਅਦ ਘਰ ਆਈ। ਜਦੋਂ ਉਹ ਘਰ ਆਈ ਤਾਂ ਗੁਰਲੀਨ ਨੇ ਫੋਨ ਕਰਕੇ ਉਹਨੂੰ ਕਿਹਾ, ਮੰਮੀ, ਮੈਂ ਤੁਹਾਡਾ ਪਤਾ ਲੈਣ ਆ ਰਹੀ ਹਾਂ। ਇਹ ਸੁਣ ਕੇ ਬਲਵਿੰਦਰ ਕੌਰ ਨੇ ਕੁਝ ਨਾ ਕਿਹਾ ਤੇ ਗੁਰਲੀਨ 1 ਘੰਟੇ ਬਾਅਦ ਘਰ ਆ ਗਈ। ਗੁਰਲੀਨ ਨੇ ਆਪਣੀ ਮਾਂ ਨੂੰ ਕਿਹਾ, ਇਹ ਸਾਰੀ ਨੌਬਤ ਤੇਲ ਖਾਣ ਕਰਕੇ ਹੀ ਆਈ ਆ, ਭਾਬੀ ਨੂੰ ਵੀ ਚਾਹੀਦਾ ਸੀ ਕਿ ਤੁਹਾਨੂੰ ਤੇਲ ਵਾਲੀਆਂ ਚੀਜ਼ਾਂ ਘੱਟ ਬਣਾ ਕੇ ਖਵਾਉਂਦੀ। ਇਹ ਸੁਣ ਕੇ ਮਨਪ੍ਰੀਤ ਨੂੰ ਗੁੱਸਾ ਆਇਆ।
ਕਿਉਂਕਿ ਬਲਵਿੰਦਰ ਕੌਰ ਦੇ ਅੱਗੇ ਤਾਂ ਕਿਸੇ ਦੀ ਨਹੀਂ ਸੀ ਚੱਲਦੀ, ਜਿਹਨੇ ਰੋਜ਼ ਚਾਹ ਨਾਲ ਪਕੌੜੇ ਖਾਣੇ ਹੀ ਹੁੰਦੇ ਸੀ ਤੇ ਸੂਜੀ ਦਾ ਹਲਵਾ ਤਾਂ ਉਹ ਹਰ ਦੂਜੇ ਤੀਜੇ ਦਿਨ ਖਾਧੇ ਬਿਨਾਂ ਨਹੀਂ ਸੀ ਰਹਿੰਦੀ। ਗੁਰਲੀਨ ਇਵੇਂ ਕਹਿ ਰਹੀ ਸੀ ਜਿਵੇਂ ਸਾਰੀ ਗਲਤੀ ਮਨਪ੍ਰੀਤ ਦੀ ਹੋਵੇ। ਮਨਪ੍ਰੀਤ ਨੇ ਬਲਵਿੰਦਰ ਕੌਰ ਦੀ ਸਿਹਤ ਨੂੰ ਵੇਖਦੇ ਹੋਏ ਕੁਝ ਨਾ ਕਿਹਾ ਤੇ ਰਸੋਈ 'ਚ ਚਾਹ ਬਣਾਉਣ ਚਲੀ ਗਈ। ਗੁਰਲੀਨ ਨੇ ਆਪਣੀ ਮਾਂ ਨੂੰ ਕਿਹਾ, "ਮੰਮੀ, ਤੂੰ ਤਾਂ ਬਿਮਾਰ ਹੋ ਗਈ ਆਂ, ਹੁਣ ਪ੍ਰਦੀਪ ਕੋਲੋਂ ਕਰਵਾ ਚੌਥ ਦਾ ਸ਼ਗਨ ਦੇਣ ਮੇਰੇ ਸਹੁਰੇ ਨਹੀਂ ਆਇਆ ਜਾਣਾ, ਤਾਂ ਜਿਹੜਾ ਤੁਸੀਂ ਸਮਾਨ ਦੇਣਾ ਆ ਉਹ ਮੈਨੂੰ ਹੁਣੇ ਹੀ ਦੇ ਦਿਓ।" ਜਦੋਂ ਗੁਰਲੀਨ ਇਹ ਕਹਿ ਰਹੀ ਸੀ ਤਾਂ ਉਦੋਂ ਹੀ ਮਨਪ੍ਰੀਤ ਕਮਰੇ 'ਚ ਚਾਹ ਲੈ ਕੇ ਆ ਗਈ। ਤਾਂ ਉਦੋਂ ਹੀ ਮਨਪ੍ਰੀਤ ਨੂੰ ਉਹ ਸੂਟ ਵਾਲੀ ਗੱਲ ਵੀ ਯਾਦ ਆਈ ਤੇ ਉਹਨੇ ਸੋਚਿਆ ਕਿ ਜੇ ਉਹਨੇ ਉਹ ਸੂਟ ਲਿਆ ਕੇ ਨਾ ਦਿੱਤਾ ਤਾਂ ਕਿਤੇ ਸੱਸ ਦੀ ਸਿਹਤ ਫਿਰ ਨਾ ਖਰਾਬ ਹੋ ਜਾਵੇ। ਆਖਿਰ ਦੀਦੀ ਨੂੰ ਸੂਟ ਦੇਣ ਦੀ ਹੀ ਤਾਂ ਗੱਲ ਹੋ ਰਹੀ ਸੀ ਉਸ ਦਿਨ ਜਦੋਂ ਮੰਮੀ ਨੂੰ ਹਾਰਟ ਅਟੈਕ ਆਇਆ ਸੀ। ਮਨਪ੍ਰੀਤ ਚੁੱਪਚਾਪ ਆਪਣੇ ਕਮਰੇ 'ਚ ਗਈ ਤੇ ਉਹ ਸੂਟ ਕੱਢਣ ਲੱਗੀ ਤਾਂ ਪ੍ਰਦੀਪ ਨੇ ਕਿਹਾ, "ਮਨਪ੍ਰੀਤ, ਤੂੰ ਇਹ ਸੂਟ ਲੈ ਕੇ ਕਿੱਥੇ ਚੱਲੀ ਆਂ?" ਤਾਂ ਮਨਪ੍ਰੀਤ ਨੇ ਕਿਹਾ ਕਿ ਜਿਹੜੇ ਸੂਟ ਦਾ ਕਰਕੇ ਇੰਨਾ ਝਗੜਾ ਹੋਇਆ ਕਿ ਮੰਮੀ ਦੀ ਸਿਹਤ ਖਰਾਬ ਹੋ ਗਈ, ਇਹਦੇ ਤੋਂ ਤਾਂ ਚੰਗਾ ਆ ਕਿ ਇਹ ਸੂਟ ਮੈਂ ਦੀਦੀ ਨੂੰ ਹੀ ਦੇ ਦੇਵਾਂ। ਨਾ ਦਿੱਤਾ ਤਾਂ ਐਵੇਂ ਬੇਕਾਰ 'ਚ ਮੰਮੀ ਦੀ ਸਿਹਤ ਫੇਰ ਖਰਾਬ ਹੋ ਜਾਣੀ ਆ ਤੇ ਘਰ ਫੇਰ ਟੈਨਸ਼ਨ ਹੋਊਗੀ। ਪ੍ਰਦੀਪ ਇਹ ਵੇਖ ਰਿਹਾ ਸੀ ਕਿ ਮਨਪ੍ਰੀਤ ਉਹਦੀ ਮਾਂ ਦਾ ਕਰਕੇ ਹੀ ਤਿਆਗ ਕਰ ਰਹੀ ਆ। ਮਨਪ੍ਰੀਤ ਸੂਟ ਲੈ ਕੇ ਬਾਹਰ ਨਿਕਲੀ ਤਾਂ ਪ੍ਰਦੀਪ ਵੀ ਪਿੱਛੇ ਆਪਣੀ ਮਾਂ ਦੇ ਕਮਰੇ 'ਚ ਆ ਗਿਆ। ਮਨਪ੍ਰੀਤ ਨੇ ਕਮਰੇ 'ਚ ਆਉਂਦਿਆਂ ਹੀ ਆਪਣੀ ਸੱਸ ਵੱਲ ਸੂਟ ਵਧਾਇਆ ਤਾਂ ਬਲਵਿੰਦਰ ਕੌਰ ਨੇ ਕਿਹਾ, "ਨਹੀਂ ਬਹੂ, ਗੁਰਲੀਨ ਲਈ ਮੈਂ ਸੂਟ ਲਿਆ ਕੇ ਰੱਖਿਆ ਆ, ਮੇਰੇ ਸਰ੍ਹਾਣੇ ਥੱਲੇ ਅਲਮਾਰੀ ਦੀ ਚਾਬੀ ਪਈ ਆ, ਜਾ ਚਾਬੀ ਫੜ ਤੇ ਅਲਮਾਰੀ 'ਚੋਂ ਸੂਟ ਕੱਢ ਕੇ ਲੈ ਆ।" ਇਹ ਸੁਣ ਕੇ ਮਨਪ੍ਰੀਤ ਹੈਰਾਨ ਰਹਿ ਗਈ, ਕਿਉਂਕਿ ਬਲਵਿੰਦਰ ਕੌਰ ਨੇ ਅੱਜ ਤੱਕ ਕਦੀ ਵੀ ਆਪਣੀ ਅਲਮਾਰੀ ਦੀ ਚਾਬੀ ਉਹਨੂੰ ਨਹੀਂ ਸੀ ਦਿੱਤੀ। ਮਨਪ੍ਰੀਤ ਨੇ ਉਵੇਂ ਹੀ ਕੀਤਾ ਜਿਵੇਂ ਬਲਵਿੰਦਰ ਕੌਰ ਨੇ ਕਿਹਾ। ਉਹਨੇ ਉਹ ਸੂਟ ਲਿਆ ਕੇ ਆਪਣੀ ਸੱਸ ਨੂੰ ਫੜਾ ਦਿੱਤਾ ਤਾਂ ਬਲਵਿੰਦਰ ਕੌਰ ਨੇ ਗੁਰਲੀਨ ਨੂੰ ਸੂਟ ਦੇ ਕੇ ਹੌਲੀ ਜਿਹੀ ਕਿਹਾ, "ਤੂੰ ਸੂਟ ਹੀ ਲੈਣ ਆਈ ਸਾਂ ਨਾ, ਤਾਂ ਇਹ ਫੜ ਸੂਟ ਤੇ ਚਲੀ ਜਾ ਇੱਥੋਂ।" ਇਹ ਸੁਣ ਕੇ ਗੁਰਲੀਨ ਹੱਕੀ ਬੱਕੀ ਰਹਿ ਗਈ ਤੇ ਕਹਿਣ ਲੱਗੀ ਕਿ ਮੰਮੀ, ਤੂੰ ਇਹ ਕੀ ਕਹਿ ਰਹੀ ਆਂ? ਤਾਂ ਬਲਵਿੰਦਰ ਕੌਰ ਨੇ ਬੋਲਣ ਦੀ ਹਿੰਮਤ ਕਰਕੇ ਕਿਹਾ, "ਜਿਸ ਧੀ ਨੂੰ ਆਪਣੀ ਮਾਂ ਦੀ ਫਿਕਰ ਹੀ ਨਹੀਂ, ਉਸ ਦਿਨ ਦੀ ਹਸਪਤਾਲ ਤੱਕ ਨਹੀਂ ਆਈ ਤੂੰ, ਤੇ ਜਦੋਂ ਹੁਣ ਕਰਵਾ ਚੌਥ ਦੇ ਸ਼ਗਨ ਦੀ ਗੱਲ ਹੋਈ ਆ ਤਾਂ ਕੀ ਮੈਨੂੰ ਨਹੀਂ ਸਮਝ ਆਉਂਦਾ ਕਿ ਤੂੰ ਕਿਉਂ ਆਈ ਆ? ਤੂੰ ਸੋਚਿਆ ਹੋਣਾ ਆ ਕਿ ਪ੍ਰਦੀਪ ਨੇ ਨਹੀਂ ਆਉਣਾ ਤਾਂ ਮੈਂ ਹੀ ਜਾ ਕੇ ਸਮਾਨ ਲੈ ਆਵਾਂ। ਤੂੰ ਮੈਨੂੰ ਮਿਲਣ ਨਹੀਂ ਆਈ, ਬਲਕਿ ਆਪਣਾ ਸਮਾਨ ਲੈਣ ਆਈ ਆ। ਤੈਨੂੰ ਪਤਾ ਹੈ ਮੇਰੀ ਸਿਹਤ ਕਿਉਂ ਖਰਾਬ ਹੋਈ ਸੀ? ਤੇਰੇ ਕਰਕੇ ਮੇਰੀ ਸਿਹਤ ਖਰਾਬ ਹੋਈ ਸੀ, ਕਿਉਂਕਿ ਮੈਂ ਤੈਨੂੰ ਬਹੂ ਦੇ ਪੇਕਿਓਂ ਉਹਦਾ ਆਇਆ ਸੂਟ ਦੇਣਾ ਚਾਹੁੰਦੀ ਸੀ, ਪਰ ਐਤਕੀ ਬਹੂ ਨੇ ਮਨ੍ਹਾ ਕਰ ਦਿੱਤਾ। ਪਰ ਹੁਣ ਮੈਨੂੰ ਲੱਗਦਾ ਆ ਕਿ ਮੈਂ ਹਰ ਵਾਰ ਬਹੂ ਦਾ ਹੱਕ ਤੈਨੂੰ ਦਿੰਦੀ ਰਹੀ, ਕਿਉਂਕਿ ਤੂੰ ਮੇਰੀ ਧੀ ਸੀ, ਪਰ ਤੂੰ ਤਾਂ ਧੀ ਹੋਣ ਦਾ ਫਰਜ਼ ਨਿਭਾਇਆ ਹੀ ਨਹੀਂ। ਪਤਾ ਨਹੀਂ ਅਸਲੀ ਧੀ ਦਾ ਫਰਜ਼ ਕਿਹਨੇ ਨਿਭਾਇਆ ਆ।" ਇਹ ਸੁਣ ਕੇ ਗੁਰਲੀਨ ਆਪਣੀ ਮਾਂ ਦਾ ਮੂੰਹ ਵੇਖਦੀ ਰਹਿ ਗਈ।
ਤਾਂ ਬਲਵਿੰਦਰ ਕੌਰ ਨੇ ਕਿਹਾ, "ਮੇਰੀ ਧੀ ਹੋਣ ਦਾ ਫਰਜ਼ ਮੇਰੀ ਬਹੂ ਨੇ ਨਿਭਾਇਆ ਆ। ਮੇਰੀ ਸਿਹਤ ਦਾ ਕਰਕੇ ਉਹਨੇ ਆਪਣੇ ਪੇਕਿਆਂ ਤੋਂ ਆਇਆ ਸੂਟ ਤੈਨੂੰ ਦੇਣ ਨੂੰ ਤਿਆਰ ਹੋ ਗਈ, ਜਦ ਕਿ ਉਹ ਖੁਦ ਪਹਿਲਾਂ ਦੇਣਾ ਨਹੀਂ ਸੀ ਚਾਹੁੰਦੀ। ਮੈਂ ਤਾਂ ਸ਼ਰਮਿੰਦਗੀ ਮਹਿਸੂਸ ਕਰਦੀ ਹਾਂ ਆਪਣੀ ਬਹੂ ਦੇ ਸਾਹਮਣੇ, ਜਿਹਨੇ ਮੇਰੇ ਲਈ ਇੰਨਾ ਕੀਤਾ ਤੇ ਮੈਂ ਕਦੀ ਵੀ ਨਹੀਂ ਉਹਨੂੰ ਸਮਝਿਆ। ਮੈਨੂੰ ਤਾਂ ਸ਼ਰਮ ਆਉਂਦੀ ਆ ਤੇਰੇ ਤੇ ਕਿ ਤੂੰ ਮੇਰੀ ਧੀ ਆ, ਜਿਹਦੇ ਲਈ ਮੈਂ ਲੜੀ ਤੇ ਮੈਨੂੰ ਹਾਰਟ ਅਟੈਕ ਆਇਆ।" ਇਹ ਕਹਿੰਦੇ ਕਹਿੰਦੇ ਬਲਵਿੰਦਰ ਕੌਰ ਦੀਆਂ ਅੱਖਾਂ 'ਚ ਪਾਣੀ ਆ ਗਿਆ ਤੇ ਉਹਦਾ ਗਲਾ ਭਰ ਗਿਆ। ਮਨਪ੍ਰੀਤ ਨੇ ਤੁਰੰਤ ਉਹਨਾਂ ਦਾ ਹੱਥ ਫੜ ਲਿਆ ਤੇ ਕਿਹਾ, "ਮੰਮੀ ਜੀ, ਮੈਨੂੰ ਕੁਝ ਨਹੀਂ ਬੁਰਾ ਲੱਗਾ, ਪਰ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ, ਨਹੀਂ ਤਾਂ ਤੁਹਾਡੀ ਸਿਹਤ ਫੇਰ ਖਰਾਬ ਹੋ ਜਾਣੀ ਆ।" ਇਹ ਸੁਣ ਕੇ ਬਲਵਿੰਦਰ ਕੌਰ ਨੇ ਆਪਣੀ ਕੁੜੀ ਵੱਲ ਵੇਖਿਆ ਤੇ ਕਿਹਾ ਕਿ ਵੇਖਦੀ ਆ ਨਾ ਕਿ ਇੰਨਾ ਸਭ ਹੋਣ ਤੇ ਬਾਅਦ ਵੀ ਇਹਨੂੰ ਮੇਰੀ ਕਿੰਨੀ ਫਿਕਰ ਆ। ਹੁਣ ਤੂੰ ਮੇਰੀਆਂ ਅੱਖਾਂ ਦੇ ਸਾਹਮਣੇ ਚਲੀ ਜਾ, ਮਤਲਬੀ ਔਲਾਦ ਆ ਤੂੰ। ਹੁਣ ਤਾਂ ਗੁਰਲੀਨ ਰੋਣ ਲੱਗੀ ਸੀ, ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਬੋਲੇ। ਪ੍ਰਦੀਪ ਨੇ ਆਪਣੀ ਭੈਣ ਨੂੰ ਕਿਹਾ, "ਭੈਣੇ, ਹੁਣ ਬਾਹਰ ਚਲੀ ਜਾ, ਹਜੇ ਮੰਮੀ ਨੂੰ ਗੁੱਸਾ ਆ, ਕਿਤੇ ਇਹਨਾਂ ਦੀ ਸਿਹਤ ਫੇਰ ਨਾ ਖਰਾਬ ਹੋ ਜਾਵੇ।" ਗੁਰਲੀਨ ਬਾਹਰ ਨਹੀਂ ਸੀ ਆਉਣਾ ਚਾਹੁੰਦੀ, ਪਰ ਪ੍ਰਦੀਪ ਉਹਦਾ ਹੱਥ ਫੜ ਕੇ ਬਾਹਰ ਲੈ ਆਇਆ ਤੇ ਕਿਹਾ, "ਭੈਣੇ, ਮੰਮੀ ਹਮੇਸ਼ਾ ਜੋ ਕਹਿੰਦੀ ਸੀ ਨਾ ਉਹ ਕਰਦੀ ਸੀ। ਇਹ ਮਨਪ੍ਰੀਤ ਦੇ ਸੂਟ ਦਾ ਕਰਕੇ ਉਹਦੇ ਨਾਲ ਲੜੀ ਤੇ ਆਪਣੀ ਸਿਹਤ ਖਰਾਬ ਕਰਕੇ ਬਹਿ ਗਈ, ਪਰ ਇਹ ਸਾਰਾ ਕੁਝ ਉਹਨੇ ਤੇਰੇ ਲਈ ਕੀਤਾ ਸੀ, ਪਰ ਤੂੰ ਉਹਨਾਂ ਨਾਲ ਕੀ ਕੀਤਾ? ਮਨਪ੍ਰੀਤ ਹਮੇਸ਼ਾ ਆਪਣਾ ਸਮਾਂ ਤੈਨੂੰ ਦਿੰਦੀ ਸੀ, ਪਰ ਤੇਰੀਆਂ ਨਜ਼ਰਾਂ 'ਚ ਮਨਪ੍ਰੀਤ ਬੁਰੀ ਸੀ। ਅੱਜ ਮੰਮੀ ਦੀਆਂ ਤਾਂ ਅੱਖਾਂ ਖੁੱਲ੍ਹ ਗਈਆਂ ਆ, ਪਰ ਪਤਾ ਨਹੀਂ ਤੇਰੀਆਂ ਅੱਖਾਂ ਖੁੱਲ੍ਹਣ ਨੂੰ ਅਜੇ ਕਿੰਨਾ ਵਕਤ ਲੱਗੂਗਾ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਉਦੋਂ ਤੱਕ ਪਲੀਜ਼ ਇੱਥੇ ਨਾ ਆਈਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮਾਂ ਦੀ ਸਿਹਤ ਖਰਾਬ ਹੋਵੇ।" ਗੁਰਲੀਨ ਰੋਂਦੇ ਰੋਂਦੇ ਚਲੀ ਗਈ, ਕਿਉਂਕਿ ਹੁਣ ਮਾਫੀ ਵੀ ਕਿਹੜੇ ਮੂੰਹ ਨਾਲ ਮੰਗਦੀ। ਹਮੇਸ਼ਾ ਆਪਣੀ ਭਾਬੀ ਦੇ ਸਮਾਨ ਤੇ ਨਜ਼ਰ ਜੋ ਰੱਖਦੀ ਸੀ ਤੇ ਜਿਹਦੇ ਕਰਕੇ ਬਲਵਿੰਦਰ ਕੌਰ ਆਪਣੀ ਬਹੂ ਨਾਲ ਲੜਦੀ ਰਹਿੰਦੀ ਸੀ। ਅੱਜ ਬਹੂ ਹੀ ਬਲਵਿੰਦਰ ਕੌਰ ਦੇ ਦਿਲ ਦੇ ਸਭ ਤੋਂ ਜ਼ਿਆਦਾ ਕਰੀਬ ਹੋ ਚੁੱਕੀ ਸੀ ਤੇ ਧੀ ਬਹੁਤ ਦੂਰ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।